ਅੱਜ ਤੋਂ ਢਾਈ ਸਾਲ ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਇੱਕ ਬਦਲਾਵ ਦੇ ਨਾਂ ਤੇ ਔਰ ਇੱਕ ਮੌਕਾ ਦੇਣ ਦੇ ਲਈ ਇੱਕ ਵੋਟਾਂ ਮੰਗੀਆਂ ਔਰ ਖਾਸ ਕਰਕੇ ਉਹਦੇ ਵਿੱਚ ਸਭ ਤੋਂ ਵੱਡਾ ਮੁੱਦਾ ਉਹਨਾਂ ਨੇ ਭ੍ਰਿਸ਼ਟਾਚਾਰ ਨੂੰ ਬਣਾਇਆ। ਔਰ ਮੈਂ ਅੱਜ ਇਹ ਸਵਾਲ ਕਰਨਾ ਚਾਹੁੰਦਾ ਇੱਥੋਂ ਦੇ ਜਿਹੜੇ ਐਮਐਲਏ ਤਰੁਨਪ੍ਰੀਤ ਸੌਂਦ ਨੇ, ਜਿਨ੍ਹਾਂ ਨੇ ਕਿਹਾ ਸੀ ਆਪਣੇ ਹਲਫੀਆ ਬਿਆਨ ਦੇ ਵਿੱਚ ਵੀ ਕਿ ਨਾ ਮੈਂ ਪੈਸਾ ਲਵਾਂਗਾ ਨਾ ਲੈਣ ਦਊਂਗਾ। ਅੱਜ ਜਿਸ ਕਦਰ ਹਰ ਸਰਕਾਰੀ ਦਫ਼ਤਰ ਦੇ ਵਿੱਚ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੈ, ਬਿਨਾਂ ਪੈਸੇ ਲਏ ਕੋਈ ਕੰਮ ਨਹੀਂ ਹੋ ਰਿਹਾ। ਔਰ ਹੋਰ ਵੀ ਦੇਖੋ, ਹੈਰਾਨਗੀ ਦੀ ਗੱਲ ਹੈ ਕਿ ਜਿਵੇਂ ਮੁੱਖ ਮੰਤਰੀ ਆਪਣੇ ਮੰਤਰੀਆਂ ਨੂੰ ਮਹਿਕਮੇ ਵੰਡਦਾ, ਇਸੇ ਤਰ੍ਹਾਂ ਸੌਂਦ ਸਾਹਿਬ ਨੇ ਆਪਣੀ ਜਿਹੜੀਆਂ ਖੱਬੀਆਂ ਸੱਜੀਆਂ ਬਾਹਾਂ ਨੇ, ਉਹਨਾਂ ਨੂੰ ਕਿਸੇ ਨੂੰ ਤਾਂ ਮਿਊਨਿਸਪਲ ਕਮੇਟੀ ਦੇ ਰੱਖੀ ਹੈ ਔਰ ਇੱਥੋਂ ਤੱਕ ਮਿਊਨਿਸਪਲ ਕਮੇਟੀ ਦੇ ਅੰਦਰ ਵੀ ਜਿਹੜੀਆਂ ਬ੍ਰਾਂਚੇਸ ਨੇ, ਉਹਨਾਂ ਨੂੰ ਵੀ ਆਪਣੇ ਬੰਦਿਆਂ ਤੱਕ ਵੰਡਿਆ ਹੋਇਆ। ਮਸਲਨ ਜਿਵੇਂ ਜਿਹੜਾ ਨਕਸ਼ਾ ਪਾਸ ਹੁੰਦਾ, ਉਹਦੇ ਤੇ ਇੱਕ ਆਪਣਾ ਬੰਦਾ ਲਾਇਆ ਹੋਇਆ। ਹੋਰ ਜਿਹੜੀਆਂ ਜਿੰਨੀਆਂ ਪੇਮੈਂਟਸ ਹੁੰਦੀਆਂ ਨੇ ਮਿਊਨਿਸਪਲ ਕਮੇਟੀ ਦੇ ਵਿੱਚ, ਉਹਨਾਂ ਤੇ ਉਹਨਾਂ ਦੀ ਪੂਰੀ ਨਿਗਾਹ ਹੁੰਦੀ ਹੈ। ਔਰ ਉਹਦੇ ਨਾਲ ਨਾਲ ਤਹਿਸੀਲ ਮਹਿਕਮਾ ਜਿਹੜਾ ਰੈਵਨਿਊ ਦਾ, ਉਹਦੇ ਤੇ ਆਪਣਾ ਇੱਕ ਬੰਦਾ ਲਾ ਰੱਖਿਆ। ਮਾਰਕੀਟ ਕਮੇਟੀ ਆ, ਉਹਦੇ ਤੇ ਆਪਣਾ ਇੱਕ ਬੰਦਾ ਤੈਨਾਤ ਕਰ ਰੱਖਿਆ। ਸੋ ਮੈਨੂੰ ਤਾਂ ਸਮਝ ਨਹੀਂ ਆ ਰਹੀ ਵੀ ਇਹ ਕਰਨਾ ਤਾਂ ਕੀ ਕਰਨਾ ਚਾਹ ਰਹੇ ਨੇ। ਔਰ ਕੋਈ ਵੀ ਕੰਮ ਖੰਨੇ ਸ਼ਹਿਰ 'ਚ ਸ਼ੁਰੂ ਹੁੰਦਾ ਨਵਾਂ, ਇੱਕ ਵੀ ਇੱਟ ਲੱਗਦੀ ਆ ਤਾਂ ਜਦੇ ਇਹਨਾਂ ਦੇ ਬੰਦੇ ਉੱਥੇ ਪਹੁੰਚ ਜਾਂਦੇ ਨੇ ਔਰ ਉਹਨਾਂ ਤੋਂ ਸੌਦੇਬਾਜ਼ੀ ਕਰਨ ਦੀ ਕੋਸ਼ਿਸ਼ ਕਰਦੇ ਨੇ। ਪਿੱਛੇ ਤਾਜ਼ਾ ਮਿਸਾਲ ਆ ਕਿ ਇਹਨਾਂ ਦੇ ਹੀ ਬੰਦਿਆਂ ਨੇ ਕੁਝ ਦੁਕਾਨਾਂ ਜਿਹੜੀਆਂ ਬਣ ਰਹੀਆਂ ਸੀ, ਉਹਦੇ ਤੇ ਇਤਰਾਜ਼ ਕਰਿਆ ਔਰ ਤੁਸੀਂ ਹੰਕਾਰ ਦੇਖੋ ਐਮਐਲਏ ਦਾ ਕਿ ਉਹਨਾਂ ਸਾਰੇ ਬੰਦਿਆਂ ਨੂੰ ਜੇਲ੍ਹ ਦੀ ਹਵਾ ਖਾਣੀ ਪਈ, ਉਹਨਾਂ ਤੇ ਪਰਚਾ ਦਰਜ ਕੀਤਾ ਗਿਆ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਖਾਸ ਬੰਦੇ ਔਰ ਖਾਸ ਅਹੁਦਿਆਂ ਤੇ ਬਿਰਾਜਮਾਨ ਸੀਗੇ। ਔਰ ਦੂਜੀ ਗੱਲ ਆ, ਸ਼ਹਿਰ ਦੇ ਵਿੱਚ ਇੱਕ ਆਮ ਚਰਚਾ ਹੈ ਕਿ ਇਹਨਾਂ ਦੀ ਇੱਕ ਸੱਜੀ ਬਾਂਹ ਵਾ ਕਰਨ ਔਰ ਇੱਕ ਅਰਜਨ। ਔਰ ਅੱਜ ਜੋ ਸ਼ਹਿਰ ਦੇ ਵਿੱਚ ਇੱਕ ਆਮ ਗੱਲ ਹੈ ਕਿ ਪਹਿਲਾਂ ਤਾਂ ਕਰਨ ਇਹਨਾਂ ਤੋਂ ਦੂਰ ਹੋ ਗਿਆ ਸੀ, ਕਿਉਂਕਿ ਉਹਦੀ ਕੋਈ ਜਿਹੜੀ ਚੱਲ ਨਹੀਂ ਸੀ ਰਹੀ ਮਨਮਾਨੀ, ਔਰ ਹੁਣ ਕਹਿੰਦੇ ਅਰਜਨ ਜਿਹੜਾ ਵਾ ਉਹ ਇਹਨਾਂ ਤੋਂ ਦੂਰ ਹੋ ਗਿਆ। ਸੋ ਅੱਜ ਜਿਹੜੇ ਲੋਕ ਨੇ, ਜਿਹੜੇ ਜਿਨ੍ਹਾਂ ਨੇ ਦੋ ਹਜ਼ਾਰ ਬਾਈ ਦੀਆਂ ਚੋਣਾਂ 'ਚ ਝਾੜੂ ਪਾਰਟੀ ਦਾ ਔਰ ਆਮ ਆਦਮੀ ਸਰਕਾਰ ਬਣਾਉਣ 'ਚ ਆਪਣਾ ਪੂਰਾ ਤਿਲ ਦਾ ਜ਼ੋਰ ਲਾਇਆ, ਖੂਨ ਪਸੀਨਾ ਇੱਕ ਕੀਤਾ, ਅੱਜ ਸੌਂਦ ਸਾਹਿਬ ਤੁਹਾਡੇ ਆਲੇ ਦੁਆਲੇ ਉਹਨਾਂ 'ਚੋਂ ਕੋਈ ਦਿਖਾਈ ਨਹੀਂ ਦਿੰਦਾ। ਅੱਜ ਨਵੇਂ ਬੁੱਧੀਜੀਵੀ ਜਿਹੜੇ ਲੋਕ ਨੇ, ਉਹ ਅੱਜ ਤੁਹਾਨੂੰ ਨਵੀਆਂ ਨਵੀਆਂ ਵਿਉਂਤਬੰਦੀਆਂ ਦਿੰਦੇ ਨੇ, ਨਵੀਂ ਨਵੀਂ ਕੋਈ ਨੀਤੀਆਂ ਦਿੰਦੇ ਨੇ। ਔਰ ਜਿਸ ਤਰੀਕੇ ਨਾਲ ਅੱਜ ਤੁਸੀਂ ਲੋਕਾਂ ਦੇ ਪਰਚੇ ਦਰਜ ਕਰ ਰਹੇ ਹੋ ਝੂਠੇ, ਜਿਸ ਤਰੀਕੇ ਨਾਲ ਤੁਸੀਂ ਆਪਣੀ ਪਾਰਟੀ ਦੇ ਨਾਲ ਉਹਨਾਂ ਨੂੰ ਰਲਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਇਹ ਖੰਨਾ ਸ਼ਹਿਰ ਹੈ, ਇਹ ਅਮਨ ਪਸੰਦ ਸ਼ਹਿਰ ਆ, ਇਹ ਭਾਈਚਾਰਕ ਸਾਂਝ ਨੂੰ ਮਜ਼ਬੂਤ ਰੱਖਣ ਵਾਲਾ ਸ਼ਹਿਰ ਆ। ਸੋ ਤੁਸੀਂ ਅੱਜ ਜਿਸ ਤਰੀਕੇ ਨਾਲ ਅੱਜ ਇਹ ਮਨਮਾਨੀਆਂ ਕਰ ਰਹੇ ਹੋ, ਧੱਕੇਸ਼ਾਹੀਆਂ ਔਰ ਤਾਨਾਸ਼ਾਹ ਅਹ, ਤੁਸੀਂ ਬਣੇ ਹੋਏ ਹੋ, ਇਹਦਾ ਤੁਹਾਨੂੰ ਬਹੁਤ ਜਲਦੀ ਪਤਾ ਲੱਗ ਜਾਊਗਾ। ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਆਊਗਾ ਔਰ ਤੁਹਾਨੂੰ ਆਪਣਾ ਜਿਹੜਾ ਵਾ ਵਜੂਦ ਬਚਾਉਣਾ ਵੀ ਔਖਾ ਹੋ ਜਾਏਗਾ। ਸੋ ਇਸ ਕਰਕੇ ਮੈਂ ਤਾਂ ਤੁਹਾਨੂੰ ਇਹੀ ਸਲਾਹ ਦੇਣੀ ਚਾਹੁੰਦਾ ਕਿ ਇਹ ਝੂਠੇ ਪਰਚੇ ਬੰਦ ਕਰੋ ਔਰ ਜਿਹੜਾ ਅੱਜ ਭ੍ਰਿਸ਼ਟਾਚਾਰ ਦਾ ਬੋਲਬਾਲਾ ਅ, ਉਹਦੇ ਤੇ ਕੋਈ ਆਪਣਾ ਪੱਖ ਰੱਖੋ, ਨਹੀਂ ਤਾਂ ਲੋਕ ਜਾਣਦੇ ਨੇ ਜਿਸ ਤਰੀਕੇ ਨਾਲ ਅੱਜ ਅ, ਖੰਨੇ ਸ਼ਹਿਰ ਦੇ ਵਿੱਚ, ਸਾਡੇ ਇਲਾਕੇ ਦੇ ਵਿੱਚ ਹੋ ਰਿਹਾ, ਉਹ ਕਿਸੇ ਤੋਂ ਕੋਈ ਲੁਕੀ ਲੁਕੀ ਛਿਪੀ ਗੱਲ ਨਹੀਂ। ਅ, ਮੈਂ ਤਾਂ ਇਹ ਸਾਰਾ ਜਿਹੜਾ ਧਿਆਨ ਆ ਉਹ ਖੰਨੇ ਦੇ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੁੰਦਾ ਸੀ। ਬਹੁਤ ਬਹੁਤ ਧੰਨਵਾਦ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of spices.
वैसा खाना।